ਚੰਡੀਗੜ੍ਹ ਪੁਲਿਸ ਹੈ। ਸਿੱਧੀਆਂ ਹੀ ਪੈ ਗਈਆਂ, ਦੇਖ ਲੈ। ਸਿੱਧੀਆਂ ਹੀ ਪੈ ਗਈਆਂ।
ਹਾਂਜੀ।
ਸਾਡੀ ਡਿਮਾਂਡ ਹੈ ਕਿ ਅਸੀਂ ਬੜਾ ਪੀਸਫੁਲੀ ਰਾਜ ਭਵਨ ਵੱਲ ਜਾ ਕੇ ਗਵਰਨਰ ਸਾਹਿਬ ਨੂੰ ਇੱਕ ਮੰਗ ਪੱਤਰ ਦੇਣਾ ਚਾਹੁੰਦੇ ਹਾਂ ਕਿ ਜਿਹੜੀ NTA ਨੂੰ ਹੈ ਉਹ ਬੈਨ ਕੀਤਾ ਜਾਵੇ। ਜਿਹੜਾ 24 ਲੱਖ ਬੱਚਿਆਂ ਨਾਲ ਖਿਲਵਾੜ ਹੋਇਆ ਹੈ, ਜਿਹੜਾ ਪੈਸੇ ਦੇ ਕੇ ਪੇਪਰ ਵੇਚਿਆ ਗਿਆ ਹੈ, ਉਹਦੇ ਖਿਲਾਫ ਅਸੀਂ ਰਾਜ ਭਵਨ ਇੱਕ ਗਵਰਨਰ ਸਾਹਿਬ ਨੂੰ ਰਿਕੁਐਸਟ ਕਰਨ ਜਾ ਰਹੇ ਸੀਗੇ, ਲੇਕਿਨ ਪੁਲਿਸ ਸਾਡੇ ਵਿੱਚ ਬਾਧਾ ਬਣੀ ਹੋਈ ਹੈ। ਅਸੀਂ ਫੇਰ ਵੀ ਇਹਨਾਂ ਨੂੰ ਰਿਕੁਐਸਟ ਕਰਦੇ ਸਾਨੂੰ ਜਾਣ ਦਿੱਤਾ ਜਾਵੇ। ਅਗਰ ਨਹੀਂ ਜਾਣ ਦੇਵਾਂਗੇ, ਫਿਰ ਅਸੀਂ ਧੱਕੇ ਨਾਲ ਜਾਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਕੋਈ ਛੋਟਾ ਮਾਮਲਾ ਨਹੀਂ ਹੈ, ਲੱਖਾਂ ਬੱਚਿਆਂ ਦੇ ਭਵਿੱਖ ਦਾ ਮਾਮਲਾ ਹੈ, ਜਿਸ ਵਿੱਚ NTA ਨੇ ਤੇ ਧਰਮਿੰਦਰ ਪ੍ਰਧਾਨ ਨੇ ਤੇ ਮੋਦੀ ਸਰਕਾਰ ਨੇ ਲੱਖਾਂ ਕਰੋੜਾਂ ਰੁਪਏ ਲੈ ਕੇ ਧਾਂਦਲੀ ਕੀਤੀ।